ਹਾਂ, ਕਰ ਲੈ,
ਨਹੀਂ, ਨਹੀਂ, ਕਰੋ, ਕਰੋ।
ਨਹੀਂ, ਮੈਂ ਕਰ ਲੈ ਮੈਂ ਨਾਲ ਕੋਈ ਨਹੀਂ।
ਨਾਮ ਬੋਲ ਕੇ ਆਪਣਾ।
ਹਾਂਜੀ, ਆਪਣਾ ਨਾਮ ਦੱਸ ਕੇ ਜੋ ਕੁਝ ਵਾਕਿਆ ਆਇਆ ਜੀ, ਉਹ ਸਾਰਾ ਦੱਸੋ। ਹਾਂਜੀ।
ਮੇਰਾ ਨਾਮ ਗੁਰਪ੍ਰੀਤ ਕੌਰ ਆ। ਮੈਂ ਪਿੰਡ ਪੱਖੋਕੇ ਟਾਹਲੀ ਸਾਹਿਬ ਦੀ ਰਹਿਣ ਵਾਲੀ ਹਾਂ। ਮੈਂ ਸਤਨਾਮ ਰਾਈਸ ਮਿਲ ਮੂਲੋਵਾਲੀ ਰੋਡ ਤੇ ਉੱਥੇ ਜੌਬ ਕਰਦੀ ਪ੍ਰਾਈਵੇਟ, ਤੇ ਮੈਂ ਡੇਲੀ ਉੱਥੇ ਅਪ ਡਾਊਨ ਕਰਦੀ ਸੀ। ਤੇ ਇੱਕ ਦਿਨ ਮੰਮੀ ਨੇ ਮੇਰੇ ਨਾਲ ਗੱਲ ਕੀਤੀ, ਸਰਹੰਦ ਜਾਣਾ ਸੀ ਸਾਰੀ ਫੈਮਿਲੀ ਨੇ, ਤੇ ਮੈਂ ਵੀ ਕਿਹਾ ਮੈਨੂੰ ਵੀ ਲੈ ਜਾਓ। ਮੰਮੀ ਕਹਿੰਦੇ ਉੱਥੋਂ ਆ ਕੇ ਨਾਮ ਲਿਖਵਾਉਣਾ ਪੈਣਾ ਦਰਬਾਰ ਸਾਹਿਬ ਆ ਕੇ। ਮੈਂ ਦਰਬਾਰ ਸਾਹਿਬ ਆਉਣ ਵਾਸਤੇ ਹਾਫ ਡੇ ਲੈ ਕੇ ਆਈ ਉੱਥੋਂ, ਤੇ ਮੈਂ ਘਰੇ ਗਈ, ਮੰਮੀ ਦੇ ਨਾਲ ਗੁਰਦੁਆਰਾ ਸਾਹਿਬ ਮੱਥਾ ਟੇਕਿਆ, ਪਾਠ ਕੀਤਾ। ਉੱਥੋਂ ਮੈਂ ਹਾਫ ਡੇ ਕਰਕੇ ਨਾਮ ਨੂਮ ਲਿਖਵਾਇਆ, ਸੂਟ ਸੀਨੇ ਦਿੱਤਾ, ਉੱਥੋਂ ਵਾਪਸ ਚਲ ਗਈ ਸੈਲਰ ਤੇ। ਸੈਲਰ ਤੇ ਗਈ, 3:45 ਦੀ ਘਟਨਾ ਆ। ਉੱਥੇ ਦੋ ਮੁੰਡੇ ਆਏ, ਸਾਵਰ ਮਸੀਹ ਤੇ ਹੈਪੀ ਮਸੀਹ, ਸਾਡੇ ਪਿੰਡ ਦਾ ਹੈ ਸਾਵਰ ਮਸੀਹ। ਉਹਨੇ ਆਇਆ ਸਾਡੇ ਪਿੰਡ ਦਾ ਸੀਗਾ ਤੇ ਮੈਨੂੰ ਲੱਗਾ ਕੋਈ ਕੰਮ ਹੋਣਾ ਹੈ। ਮੈਂ ਆਪਣੇ ਰਿਸੈਪਸ਼ਨ ਤੋਂ ਉੱਠ ਕੇ ਬਾਹਰ ਪੁੱਛਣ ਆਈ ਕੋਈ ਕੰਮ ਆ। ਉਹਨੇ ਆਉਂਦਿਆਂ ਮੇਰੀ ਕੋਈ ਗੱਲਬਾਤ ਨਹੀਂ ਸੁਣੀ, ਆਉਂਦਿਆਂ ਮੇਰੇ ਚਪੇੜਾਂ ਮਾਰੀਆਂ, ਕਿਰਚ ਦੀ ਨੋਕ ਤੇ ਮੇਰੇ ਸਕੂਟਰੀ ਤੇ ਬਿਠਾਇਆ, ਪਤਾ ਨਹੀਂ ਮੈਨੂੰ ਕੀ ਸੰਘਾਇਆ, ਮੈਨੂੰ ਬੇਹੋਸ਼ੀ ਦੀ ਹਾਲਤ ਵਿੱਚ ਪਤਾ ਨਹੀਂ ਕਿੱਥੇ ਲੈ ਕੇ ਜਾਂਦੇ ਰਹੇ। ਮੇਰੇ ਨਾਲ ਕੁੱਟਮਾਰ ਕਰਦੇ ਰਹੇ, ਫਿਜ਼ੀਕਲ ਰਿਲੇਸ਼ਨ ਬਣਾਉਂਦੇ ਰਹੇ, ਉਹਦੀ ਫੈਮਿਲੀ ਮੈਨੂੰ ਕੁੱਟਦੀ ਮਾਰਦੀ ਰਹੀ। ਇਹ ਸਾਰੀ ਵਾਰਦਾਤ ਜਿੰਨੀ ਵੀ ਆ, ਪਰਮੇਜ ਮਸੀਹ ਬਿੱਟਾ ਆ ਸਾਡੇ ਪਿੰਡ ਦਾ। ਤੇ ਮੈਂ ਸਿਰਫ ਇੱਕੋ ਹੀ ਗੱਲ ਕਹਿੰਦੀ ਹਾਂ ਕਿ ਮੈਨੂੰ ਇਨਸਾਫ ਦਿੱਤਾ ਜਾਵੇ। ਜੇ ਮੈਂ 13 ਅਪ੍ਰੈਲ ਨੂੰ ਉੱਥੋਂ ਭੱਜ ਕੇ ਆਈ ਹਾਂ ਚੋਰੀ ਛਿਪੇ, ਤੇ ਮੈਂ 4-5 ਦਿਨ ਹੋ ਗਿਆ ਮੈਨੂੰ ਇੱਥੇ ਥਾਣੇ ਦੇ ਚੱਕਰ ਮਾਰਦੀ ਨੂੰ। ਮੈਨੂੰ ਕੋਈ ਇਨਸਾਫ ਦੀ ਉਮੀਦ ਨਹੀਂ ਦਿਖ ਰਹੀ ਹੈਗੀ, ਨਾ ਹੀ ਕੋਈ ਕਾਨੂੰਨ ਮੇਰੀ ਸੁਣਨ ਡਿਆ ਆ। ਪੁਲਿਸ ਵਾਲੇ ਇੱਕੋ ਹੀ ਗੱਲ ਕਹੀ ਜਾਂਦੇ, ਪਰਚਾ ਕੱਟ ਦਾਂਗੇ, 4 ਦਿਨ ਬਾਅਦ ਕੱਟ ਦਾਂਗੇ, ਕੋਈ ਕੁਛ ਨਹੀਂ ਕਰਦਾ ਪਿਆ।
ਪ੍ਰੈਗਨੈਂਟ ਵੀ ਹੋ ਜੀ?
ਐਸਐਸਪੀ ਦੇ ਪੇਸ਼ ਵੀ ਹੋਏ?
ਮੈਂ ਐਸਐਸਪੀ ਦੇ ਵੀ ਪੇਸ਼ ਹੋਈ ਆ, ਉਹਨਾਂ ਨੇ ਵੀ ਕਿਹਾ ਕਿ ਕੋਈ ਨਹੀਂ, ਤੇਰਾ ਪਰਚਾ ਕੱਟ ਦਾਂਗੇ। ਇਸ ਟਾਈਮ ਮੈਂ ਪ੍ਰੈਗਨੈਂਟ ਆ, ਮੇਰੇ ਨਾਲ ਫਿਜ਼ੀਕਲ ਰਿਲੇਸ਼ਨ ਬਣਾਏ ਆ ਜ਼ਬਰਦਸਤੀ ਮੁੰਡੇ ਨਾਲ।
ਹੁਣ ਕੀ ਉਮੀਦ ਕਰਦੇ ਹੋ ਤੁਸੀਂ ਇੱਥੇ ਆ ਕੇ?
ਮੈਂ ਇੱਕੋ ਉਮੀਦ ਕਰਦੀ ਹਾਂ ਕਿ ਇਹਨਾਂ ਨੂੰ ਸਜ਼ਾ ਦਵਾਈ ਜਾਵੇ, ਮੈਨੂੰ ਇਨਸਾਫ ਦਿੱਤਾ ਜਾਵੇ। ਜੇ ਅੱਜ ਮੈਨੂੰ ਇਨਸਾਫ ਨਾ ਮਿਲਿਆ ਤੇ ਬਾਕੀ ਕੋਈ ਕੁੜੀ ਸੇਫ ਨਹੀਂ ਰਹਿ ਸਕਦੀ। ਸ਼ਰੇਆਮ ਲੋਕੀ ਕੁੜੀਆਂ ਨੂੰ ਫਿਰ ਗਲਤ ਕਰਿਆ ਕਰਨਗੇ, ਕਿਸੇ ਦੀ ਕੁੜੀ ਸੇਫ ਨਹੀਂ ਰਹੇਗੀ। ਤੇ ਜੇ ਮੈਨੂੰ ਅੱਜ ਇਨਸਾਫ ਨਾ ਮਿਲਿਆ, ਮੈਂ ਥਾਣੇ ਦੇ ਸਾਹਮਣੇ ਦਵਾਈ ਖਾ ਕੇ ਮਰ ਜਾਵਾਂ।
ਜੇ ਇਨਸਾਫ ਤੁਹਾਨੂੰ ਨਾ ਮਿਲਿਆ ਤੇ ਤੁਸੀਂ ਫਿਰ ਕੀ ਅਗਲਾ ਕਦਮ ਤੁਹਾਡਾ ਕੀ ਹੋਏਗਾ?
ਅਗਲਾ ਕਦਮ ਮੈਂ ਦਵਾਈ ਖਾ ਕੇ ਮਰ ਜੂੰਗੀ ਥਾਣੇ ਦੇ ਸਾਹਮਣੇ।
ਸਾਰਾ ਮਾਮਲਾ ਹੈ ਜੀ, ਤੁਸੀਂ ਆਏ ਹੋ ਜੀ ਇੱਥੇ।
ਤਾਂ ਮੈਂ ਮਨਪ੍ਰੀਤ ਸਿੰਘ, ਪੱਖੋਕੇ ਟਾਹਲੀ ਸਾਹਿਬ ਦਾ ਵਾਸੀ ਰਹਿਣ ਵਾਲਾ ਹਾਂ। ਮੇਰੀ ਸਿਸਟਰ ਜੋ ਛੋਟੀ ਆ ਜਕਾਰ ਲਈ, ਉਹਨਾਂ ਕੰਮ ਕਰਦੀ ਆ ਆਪਣੇ ਸੈਲਰ ਤੇ ਮੁੜੋ ਵਾਲੀ। ਰੋਜ਼ਾਨਾ ਦੀ ਤਰ੍ਹਾਂ ਰੋਜ਼ ਹੀ ਉੱਥੇ ਕੰਮ ਤੇ ਜਾਂਦੀ ਸੀ। ਇੱਕ ਦਿਨ ਸੰਡੇ 19 ਤਰੀਕ, ਦਿਨ ਐਤਵਾਰ ਤੇ ਪਹਿਲਾ ਮਹੀਨਾ ਤੇ 2025 ਜਨਵਰੀ ਮਹੀਨੇ ਦੀ ਗੱਲ ਆ। ਘਰੇ ਆਉਂਦੀ ਆ 12 ਕੁ ਵਜੇ, ਮੰਮੀ ਨੂੰ ਲੈ ਕੇ ਤੇ ਗੁਰਦੁਆਰਾ ਸਾਹਿਬ ਜਾਂਦੀ ਆ। ਕਹਿੰਦੀ ਸਰਹੰਦ ਜਾਣਾ ਵਾ ਤੇ ਮੇਰਾ ਉੱਥੇ ਨਾਂ ਲਿਖਾ ਦਿਓ। ਬੱਸ ਜਾਣੀ ਸੀ ਦਰਬਾਰ ਸਾਹਿਬ ਤੋਂ ਕੋਈ, ਤੇ ਨਾਂ ਲਿਖਾਉਂਦੀ, ਇੱਕ ਆਪਣਾ ਸੂਟ ਦਿੰਦੀ ਸਵਾਉਣੇ, ਫਿਰ ਉਹ ਸੈਲਰ ਤੇ ਚਲ ਜਾਂਦੀ ਆ। 3, 3:30, 3:45 ਦੇ ਕਰੀਬ ਉੱਥੇ ਮੁੰਡਾ ਇੱਕ ਪਿੰਡੋਂ ਜਾਂਦਾ ਵਾ ਆਪਣੇ ਨਾਲ ਆਪਣੇ ਰਿਸ਼ਤੇਦਾਰ ਮੁੰਡੇ ਹੈਪੀ ਨੂੰ ਲੈ ਕੇ।
ਮੁੰਡੇ ਦਾ ਨਾਂ ਸਾਬਰ ਆ, ਨੀਲਾ ਨੀਲਾ ਉਹਨੂੰ ਕਿਹਾ ਜਾਂਦਾ, ਜੋ ਕਿ ਪਿੰਡ 'ਚ ਚੋਰੀਆਂ ਡਕੈਤੀਆਂ ਦਾ ਕੰਮ ਕਰਦੇ ਆ। ਸਾਰਾ ਪਰਿਵਾਰ ਹੀ ਇਹ ਕੰਮ 'ਚ ਮਸ਼ਹੂਰ ਆ। ਆਲ ਇੰਡੀਆ 'ਚ ਨਾਮ ਆ ਵੀ ਜਿੱਥੇ ਚੋਰੀ ਚੱਕੇ ਕਰਦੇ। ਮੇਰੀ ਸਿਸਟਰ ਨੂੰ ਉੱਥੋਂ ਚਪੇੜਾਂ ਮਾਰ ਕੇ ਲੈ ਕੇ ਜਾਂਦਾ ਵਾ ਤੇ ਕੋਈ ਨਸ਼ੀਲੀ ਚੀਜ਼ ਕਰਵਾ ਕੇ ਤੇ ਉਹਨੂੰ ਸਕੂਟਰੀ ਦੇ ਵਿਚਕਾਰ ਬਹਾ ਕੇ ਜਾਂਦੇ। ਤੇ ਅਸੀਂ ਜੇ ਪੱਖੋਕੇ ਟਾਹਲੀ ਸਾਹਿਬ ਤੋਂ ਆਏ ਤੇ ਡੇਰਾ ਬਾਬਾ ਨਾਨਕ ਦੇ ਵਿੱਚ ਮੈਂ ਆ ਕੇ ਦਰਖਾਸਤ ਦਿੰਦਾ ਵਾ ਰਾਤ ਨੂੰ 6-7 ਵਜੇ, ਤੇ ਕਹਿੰਦੇ ਵੀ ਕੋਰੀਡੋਰ ਤੇ ਚੱਲ ਜਾਓ, ਤੁਹਾਡਾ ਨਾ ਕੋਟਲੀ ਥਾਣਾ ਵਾ। ਕੋਟਲੀ ਥਾਣੇ ਜਾਂਦਾ, ਉਹ ਕਹਿੰਦਾ ਤੁਹਾਡੀ ਵਾਰਦਾਤ ਮੁੱਲ ਵਾਲੀ ਹੋਈ ਆ, ਤੁਸੀਂ ਡੇਰੇ ਜਾਓ। ਡੇਰੇ ਥਾਣੇ ਫੇਰ ਮੈਂ ਰਾਤ ਨੂੰ ਉਹਨਾਂ ਦੇ, ਉਹ ਕਹਿੰਦੇ ਸਾਡੇ ਕੋਲ ਕੋਈ ਮੁੰਸ਼ੀ ਹੈ ਨਹੀਂ ਦਰਖਾਸਤ ਲੈਣ ਵਾਲਾ। ਤੇ ਅਸੀਂ ਇਨਸਾਫ ਦੱਸੋ ਕਿਹਦੇ ਕੋਲ ਮੰਗੀਏ? ਜੇ ਪੁਲਿਸ ਕੋਲ ਆਉਂਦੇ ਤੇ ਪੁਲਿਸ ਸਾਡਾ ਇਨਸਾਫ ਨਹੀਂ ਕਰਦੀ ਪਈ। 3 ਮਹੀਨੇ ਬਾਅਦ ਸਾਡੀ ਕੁੜੀ ਹੁਣ ਵਾਪਸ ਆਈ ਆ। ਉਹਨਾਂ ਇਹ ਕੁੱਟਦੇ ਮਾਰਦੇ ਰਹੇ ਆ, ਉਹਨਾਂ ਲਿਵਿੰਗ ਰਿਲੇਸ਼ਨ ਦੇ ਉਹਨਾਂ ਬਣਾ ਕੇ ਸਬੰਧ ਨਜਾਇਜ਼ ਬਣਾ ਕੇ ਤੇ ਉਹਨੂੰ ਬਦਨਾਮ ਕਰ ਦਿੱਤਾ, ਕੁੜੀ ਦਾ ਬੇੜਾ ਗਰਕ, ਜ਼ਿੰਦਗੀ ਖਰਾਬ ਕਰ ਦਿੱਤੀ ਆ। ਜੇ ਐਸਐਸਬੀ ਦੇ ਪੇਸ਼ ਕੁੜੀ ਹੁੰਦੀ ਆ, ਬਿਆਨ ਦਿੱਤੇ ਆ, ਕਹਿੰਦੇ ਪਰਚਾ ਨਹੀਂ ਹੋਣਾ, ਹੋ ਜਾਏਗਾ, ਹੋਣਾ ਨਹੀਂ। ਉਦੋਂ ਬਾਅਦ ਡੇਰਾ ਬਾਬਾ ਨਾਨਕ ਕੋਟਲੀ ਆਉਂਦੇ, ਉਹ ਕਹਿੰਦੇ ਡੇਰੇ ਜਾਓ। ਡੇਰੇ ਆਏ ਆ ਤੇ ਐਸਐਚਓ ਉਹਨੂੰ ਕੁੰਡੀ ਲਾ ਕੇ ਬੰਦ ਕਰਕੇ ਕਹਿੰਦਾ ਕਿ ਇਹ ਤੂੰ ਨਾ ਬਿਆਨ ਬਦਲ ਦੇ, ਮੁੰਡੇ ਦੀ ਜ਼ਿੰਦਗੀ ਖਰਾਬ ਹੋ ਜਾਣੀ ਆ। ਕੁੜੀ ਫੇਰ ਰੋਂਦੀ ਆ ਵੀ ਮੈਂ ਬਿਆਨ ਦੇਣੇ ਆ, ਤੇ ਉਹਨੂੰ ਮੈਡਮ ਕਹਿੰਦੇ ਵੀ ਤੁਹਾਡਾ ਘੰਟੇ 'ਚ ਪਰਚਾ ਹੋਣਾ। ਸਵੇਰ ਦੇ 10 ਵਜੇ ਦੇ ਆ ਕੇ ਬੈਠੇ ਆ ਭੁੱਖੇ ਭਾਣੇ, ਸਾਰਾ ਪਰਿਵਾਰ ਨਾਲ ਰਿਸ਼ਤੇਦਾਰ ਨੇ, ਪਿੰਡੋਂ ਬੰਦੇ ਹੋਰ ਵੀ ਸੰਬੰਧ 'ਚ ਆਏ ਨੇ, ਨਾਲ ਰਿਸ਼ਤੇਦਾਰ ਨੇ, ਕੋਈ ਸੁਣਵਾਈ ਨਹੀਂ ਹੋਈ। ਹੁਣ 7 ਵੱਜ ਚੁੱਕੇ ਆ, ਅਜੇ ਤੱਕ ਕੋਈ ਪਰਚਾ ਨਹੀਂ ਕੱਟਿਆ ਗਿਆ। ਕੋਈ ਇਹਨਾਂ ਨੇ ਕੋਈ ਸਾਨੂੰ ਪ੍ਰੂਫ ਨਹੀਂ ਦਿੱਤਾ ਕਿ ਪਰਚਾ ਹੋਇਆ ਜਾਂ ਨਹੀਂ ਹੋਇਆ। ਸਾਡੇ ਪਿੰਡ ਦਾ ਮੋਹਤਬਰ ਸਰਪੰਚ ਪਰਵੇਜ਼ ਮਸੀਹ ਬਿੱਟਾ ਜਿਹਨੂੰ ਕਿਹਾ ਜਾਂਦਾ, ਸਾਰਾ ਮਿਲੀ ਭਗਤ ਉਹਦੀ ਆ। ਕੁੜੀ ਨੂੰ ਚੁਕਾਉਣ ਵਾਲਾ ਵੀ ਉਹ ਆ, ਸਾਰਾ ਕੰਮ ਕਰਾਉਣ ਵਾਲਾ ਉਹ ਆ, ਤੇ ਨਾਲ ਸਾਡੇ ਚਾਚੇ ਦਾ ਮੁੰਡਾ ਵਾ।
ਹੁਣ ਤੁਸੀਂ ਕੀ ਉਮੀਦ ਰੱਖਦੇ ਹੋ ਜੀ
ਹਾਂਜੀ, ਅਸੀਂ ਉਮੀਦ ਇਹੀ ਰੱਖਦੇ ਵੀ ਸਾਡੀ ਧੀ ਨੂੰ, ਮਤਲਬ ਸਾਡੀ ਭੈਣ ਨੂੰ ਜਿਹੜਾ ਵਾ ਇਨਸਾਫ ਦਿੱਤਾ ਜਾਵੇ।
ਪ੍ਰਸ਼ਾਸਨ ਕੋਲ ਕੀ ਉਮੀਦ ਹੈ?
ਤੇ ਸਾਡੀ ਭੈਣ ਕਹਿੰਦੀ ਆ ਕਿ ਨਹੀਂ ਤੇ ਮੈਂ ਕੁਝ ਖਾ ਕੇ।
ਹਾਂਜੀ, ਇਹ ਲੜਕੀ ਨਾ ਗੁਰਪ੍ਰੀਤ ਕੌਰ, ਡਾਕਟਰ ਰਘਬੀਰ ਸਿੰਘ ਆਰ ਪੱਖੋਕੇ ਟਾਹਲੀ ਸਾਹਿਬ ਦੀ, ਉਮਰ ਇਹਦੀ 22 ਸਾਲ ਆ। ਤੇ ਇਹ ਨਾ ਆਪਣਾ ਸਤਨਾਮ ਰਾਈਸ ਮਿਲ ਦਾ ਫਤਿਹਗੜ੍ਹ ਚੂੜੀਆਂ ਰੋਡ ਤੇ ਮੂਲੋ ਵਾਲੇ ਪਿੰਡ ਦੇ ਲਾਗੇ ਉੱਥੇ ਜੋਬ ਕਰਦੀ ਸੀ। ਤੇ ਇਹਨੇ ਕਿਹਾ ਵੀ ਮੇਰੇ ਨੂੰ ਸਾਬਰ ਮਸੀਹ ਦੇ ਨਾਮ ਦੇ ਇੱਕ ਲੜਕਾ ਸੀ, ਉਹ ਮੈਨੂੰ ਇੱਥੋਂ ਜ਼ਬਰਦਸਤੀ ਲੈ ਕੇ ਉਹਨਾਂ ਨੇ ਆਪਣੇ ਘਰ 'ਚ ਬੰਦ ਰੱਖਿਆ ਤੇ ਉੱਥੇ ਆਪਣੇ ਪਰਿਵਾਰ ਦੇ ਵਿੱਚ ਇਹਨਾਂ ਨੇ ਰੱਖ ਛੱਡਿਆ। ਤੇ ਉਹ ਇਹਨੇ 11 ਵਿਅਕਤੀਆਂ ਦਾ ਨਾਮ ਲਿਆ ਜਿਹਨੇ ਇਹਨੇ ਤੰਗ ਪਰੇਸ਼ਾਨ ਕੀਤਾ। ਪਾਸਟਰ ਦਾ ਵੀ ਨਾਮ ਲੈਂਦੀ, ਜਿਹਨੇ ਕਿਹਾ ਮੇਰਾ ਧਰਮ ਪਰਿਵਰਤਨ ਵਾਸਤੇ ਵੀ ਕਹਿੰਦੀ ਰਹੀ ਹੈ। ਤੇ ਬਾਕੀ ਇਹਦੇ ਬਿਆਨਾਂ ਵਿੱਚ ਡੇਢ ਮਹੀਨੇ ਰਿਲੇਸ਼ਨ ਵੀ ਆਇਆ ਵੀ ਅਸੀਂ ਰਹਿੰਦੇ ਰਹੇ ਹਾਂ ਪਹਿਲਾਂ। ਇਹ ਕਰਕੇ ਸਾਰੀ ਜਿਹੜੀ ਰਿਪੋਰਟ ਆ, ਬਿਆਨ ਇਹਨਾਂ ਦੇ ਲੈ ਲਏ ਆ। ਬਿਆਨ ਲੈ ਕੇ ਰਿਪੋਰਟ ਤਿਆਰ ਕਰਕੇ ਤੇ ਥਰੂ ਹਲਕਾ ਜ਼ੀਰੋ ਮਾਨਯੋਗ ਐਸਐਸਪੀ ਸਾਹਿਬ ਦੇ ਰਾਹੀਂ ਸਰਕਾਰੀ ਡੀਏ ਲੀਗਲ ਤੋਂ ਰਾਇ ਲੈ ਕੇ ਤੇ ਇਹ ਜਿਹੜਾ ਮੁਕੱਦਮਾ ਦਰਜ ਕੀਤਾ ਜਾਣਾ।
ਕੁੱਟਮਾਰ ਹੁੰਦੀ ਹੈ ਜੀ?
ਉਸ ਬਾਅਦ ਉਹਦੇ ਬਿਆਨ ਚ ਆਇਆ ਵੀ ਮੇਰੇ ਨਾਲ ਹੁੰਦੀ ਰਹੀ ਆ, ਸਾਰੇ ਬਿਆਨ ਜਿੰਨੇ ਨੇ ਲਿਖਾਏ ਕਲਮਬੰਦ ਕੀਤੇ। ਸਾਡੇ ਸਬ ਇੰਸਪੈਕਟਰ ਨਵਨੀਤ ਕੌਰ ਜੀ ਆਏ, ਉਹਨਾਂ ਨੇ ਬਿਆਨ ਲਏ ਉਹਨਾਂ ਦੇ ਸਾਰੇ, ਉਹ ਕਲਮਬੰਦ ਕੀਤੀ ਆ। ਬਣਦੀ ਕਾਰਵਾਈ ਜਿਹੜੀ ਆ ਉਹ।